ਪੰਜਾਬ ਨੂੰ ਲੈ ਕੇ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹ ਇੱਕ ਇਸ਼ੂ ਬਹੁਤ ਤੇਜ਼ੀ ਦੇ ਨਾਲ ਉਠਾਉਂਦੀਆਂ ਨੇ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਖਰਾਬ ਹੋ ਰਹੀ ਹੈ, ਜਦੋਂ ਕਿ ਲਾਅ ਐਂਡ ਆਰਡਰ ਪੰਜਾਬ ਉਹਨਾਂ ਸੂਬਿਆਂ ਦੇ ਵਿੱਚੋਂ ਇੱਕ ਹੈ ਜਿੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉਹ ਬਹੁਤ ਬਿਹਤਰ ਹੈ। ਉਹ ਸਾਰੇ ਅੰਕੜੇ ਬੋਲਦੇ ਨੇ। ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਖਰਾਬ ਹੈ? ਉੱਤਰ ਪ੍ਰਦੇਸ਼ ਹੈ, ਮੱਧ ਪ੍ਰਦੇਸ਼ ਹੈ, ਹਰਿਆਣਾ ਹੈ, ਇਹੋ ਜਿਹੇ ਸੂਬਿਆਂ ਦੇ ਵਿੱਚ ਖਰਾਬ ਹੈ। ਸਵਾਲ ਇਹ ਹੈ ਕਿ ਲਾਅ ਐਂਡ ਆਰਡਰ the issue ਉਠਾਉਣ ਵਾਲੇ ਲਾਅ ਐਂਡ ਆਰਡਰ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ। ਇੱਕ ਆਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ, ਉਹ ਇੱਕ ਗੈਂਗਸਟਰ ਦੀ ਹੈ ਜਿਹੜਾ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ, ਲਾਰੈਂਸ ਬਿਸ਼ਨੋਈ। ਉੱਥੋਂ ਉਹ ਕਿਵੇਂ ਇੱਕ ਫੋਨ ਦੇ ਰਾਹੀਂ ਧਮਕੀਆਂ ਦੇ ਰਿਹਾ ਔਰ ਗੈਂਗਵਾਰ ਜਿਹੜਾ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਥੋੜਾ ਜਿਹਾ ਪਾਰਟ ਉਹਦਾ ਸੁਣ ਲਓ ਪਹਿਲਾਂ।
ਹਾਂ, ਕਿਵੇਂ ਆ?
ਹਾਂ, ਤੇਰੇ ਸੁਣਾ, ਕੀ ਹਾਲ ਹੈ?
ਠੀਕ ਠਾਕ, ਸਿਹਤ ਠੀਕ ਆ?
ਹਾਂ, ਠੀਕ ਹੈ, ਵਿਆਹ ਕਰਾ ਲਿਆ?
ਹਾਂਜੀ ਸਰ, ਕਰਾ ਲਿਆ ਜੀ।
ਕਿੰਨੇ ਦਿਨ ਹੋ ਗਏ?
ਇਹ ਜਿਹੜੀ ਕਾਲ ਹੈ, ਜਿਹੜੇ ਵੱਖ-ਵੱਖ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ, ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ, ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀ ਦਾ। ਉਹਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਿਹਾ। ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇੱਥੋਂ ਐਕਸਟੋਰਸ਼ਨ ਦੀਆਂ ਕਾਲਸ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਸਿੰਗਰ ਨੇ, ਚਾਹੇ ਉਹ ਕਲਾਕਾਰ ਨੇ, ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ, ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ। ਬਹੁਤੇ ਜਿਹੜੇ ਗੈਂਗਸਟਰ ਨੇ, ਜੇ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਤਾਂ ਉਹ ਹਰਿਆਣੇ ਦਾ ਹੈ, ਉੱਥੋਂ ਹੀ ਉਹ ਜ਼ਿਆਦਾ ਉੱਠੇ ਨੇ। ਲਾਰੈਂਸ ਬਿਸ਼ਨੋਈ ਕਿਸੇ ਵੇਲੇ ਇੱਥੇ ਸਟੂਡੈਂਟ ਰਿਹਾ, ਸੋਈ ਦੇ ਨਾਲ ਸੰਬੰਧਿਤ ਰਿਹਾ। ਉਹਦੇ ਜਿਹੜੇ ਲਿੰਕਸ ਨੇ, ਉਹ ਜਾ ਕੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਵੀ ਜੁੜ ਜਾਂਦੇ ਨੇ, ਜਿਹੜੇ ਉਦੋਂ ਸਟੂਡੈਂਟ ਸੀ, ਅੱਜ ਦੇ ਉਹ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ। ਪੰਜਾਬ ਦੇ ਵਿੱਚ ਇੱਕ ਪਾਰਟੀ ਅਕਾਲੀ ਦਲ ਬਾਦਲ, ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟਿਕਟ ਦਿੱਤੀ, ਉਹ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ।
ਜੇ ਬਾਈ ਦੀਆਂ ਚੋਣਾਂ ਤੁਹਾਨੂੰ ਯਾਦ ਹੋਣ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੇ ਔਰਤ ਨੇ ਚੋਣ ਲੜੀ ਸੀ, ਉਹ ਇੱਕ ਹੋਰ ਗੈਂਗਸਟਰ ਜਿਹੜਾ ਸੋਨੂ ਕੰਗਲਾ ਸੀ, ਉਹਦੀ ਮਦਰ ਨੇ ਲੜੀ ਸੀ, ਜਿਹੜਾ ਕਿ ਇਹਨਾਂ ਦਾ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਸੀ, ਉਹਦੀ ਸੀਟ ਤੋਂ ਲੜੀ ਸੀ। ਜੇ ਥੋੜਾ ਹੋਰ ਪਿੱਛੇ ਜਾਈਏ, ਉਹ ਚਾਹੇ ਸ਼ੇਰਾ ਖੁੱਬਣ ਹੈ, ਚਾਹੇ ਰੌਕੀ ਸੀ, ਉਹਦੀ ਜਿਹੜੀ ਭੈਣ ਸੀ ਰੌਕੀ ਦੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਾਅਦ ਦੇ ਵਿੱਚ ਆ ਗਈ ਸੀ ਜਦੋਂ ਉਹਨੇ ਆਜ਼ਾਦ ਚੋਣ ਲੜੀ ਉਸ ਤੋਂ ਬਾਅਦ। ਹੁਣ ਭਾਰਤੀ ਜਨਤਾ ਪਾਰਟੀ ਨੇ ਇਸ ਤਰ੍ਹਾਂ ਦਾ ਕੁਝ ਕਰ ਲਿਆ ਕਿ ਉਹਨੂੰ ਉਸ ਜੇਲ੍ਹ ਦੇ ਵਿੱਚੋਂ ਕੱਢਿਆ ਵੀ ਨਹੀਂ ਜਾ ਸਕਦਾ। ਉੱਥੋਂ ਇਹ ਕਾਲਸ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇ, ਚਾਹੇ ਉਹ ਮਾਰਨ ਦੀਆਂ ਕਾਲਸ ਨੇ, ਚਾਹੇ ਉਹ ਐਕਸਟੋਰਸ਼ਨ ਦੀਆਂ ਕਾਲਸ ਨੇ।